ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। Amritsar Fruit and Vegetable Merchant Association ਵੱਲੋਂ ਸੂਚਿਤ ਕੀਤਾ ਜਾਂਦਾ ਹੈ ਕਿ ਮਿਤੀ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਐਸੋਸੀਏਸ਼ਨ ਦਾ ਵਫਦ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ ਨੂੰ ਮਿਲਿਆ, ਜਿਸ ਵਿੱਚ ਉਹਨਾਂ ਵੱਲੋਂ ਭਰੋਸਾ ਦੇ ਕੇ ਐਸੋਸੀਏਸ਼ਨ ਦੀਆਂ ਮੰਗਾਂ ਮੰਨ ਲਈਆਂ ਗਈਆਂ ਹਨ। ਇਸ ਲਈ ਵਫਦ ਵੱਲੋਂ ਹੋਣ ਵਾਲੀ ਵੀਹ ਮਾਰਚ ਦੋ ਹਜ਼ਾਰ ਚੌਵੀ ਮੰਡੀ ਬੰਦ ਦੀ ਹੜਤਾਲ ਕੈਂਸਲ ਕਰ ਦਿੱਤੀ ਗਈ ਹੈ। ਇਸ ਮੌਕੇ ਪ੍ਰਧਾਨ ਚਰਨਜੀਤ ਸਿੰਘ ਬਤਰਾ, ਜਨਰਲ ਸਕੱਤਰ ਜਤਿੰਦਰ ਖੁਰਾਣਾ, ਸਾਬਕਾ ਪ੍ਰਧਾਨ ਰਵਿੰਦਰ ਸਿੰਘ ਸੇਖੋਂ, ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ ਸਾਬਕਾ ਡਾਇਰੈਕਟਰ ਮਹੇਸ਼ ਵਰਮਾ, ਜਸਪਾਲ ਸਿੰਘ ਕਾਲਾ, ਜਸਪਾਲ ਸਿੰਘ ਸੇਠੀ ਆਦਿ ਸ਼ਾਮਿਲ ਸਨ।
ਦੇਖੋ ਜੀ, ਆਸ਼ਵਾਸਨ ਜੋ ਮੰਗਾਂ ਸੀ ਸਾਡੀਆਂ, ਤਕਰੀਬਨ ਹੀ ਧਾਰੀਵਾਲ ਸਾਹਿਬ ਨੇ ਕਿਹਾ ਕਿ ਠੀਕ ਹੈ। ਮੰਡੀ ਬੋਰਡ ਦੇ ਉਹਨਾਂ ਨੇ ਮੰਡੀ ਬੋਰਡ ਦੇ ਡੀਐਮਓ ਸਾਹਿਬ ਨਾਲ ਵੀ ਗੱਲ ਕਰ ਲਈ। ਜੋ ਅਸੀਂ ਮੰਗਾਂ ਲੈ ਕੇ ਗਏ ਸੀ, ਤਕਰੀਬਨ ਉਹਨਾਂ ਮੰਨ ਲਈਆਂ। ਬਾਕੀ ਉਹ ਕਹਿੰਦੇ ਜੋ ਵੀ ਹੋਏਗਾ, ਇਲੈਕਸ਼ਨ ਤੋਂ ਬਾਅਦ ਢਾਈ ਮਹੀਨੇ ਬਾਅਦ ਤੁਹਾਡੀ ਮੀਟਿੰਗ ਸੱਦ ਕੇ ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਕਰਾਂਗੇ। ਮੁੱਖ ਮੰਗਾਂ ਇਹੋ ਹੀ ਹੈਗੀਆਂ ਸੀ ਜੀ, ਜਿਸ ਤਰ੍ਹਾਂ ਮੰਡੀ ਚੱਲਣ ਡਈ ਹੈ, ਦੋਵਾਂ ਪਾਸੇ ਰਿਟੇਲਰ ਬੈਠੇ ਨੇ, ਬੈਠੇ ਰਹਿਣ।
ਉਹਨਾਂ ਪੂਰਾ ਵਿਸ਼ਵਾਸ ਦਵਾਇਆ ਹੈ ਜੀ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਚੋਣ ਜਾਬਤਾ ਲੱਗੇ ਹੋਣ ਕਾਰਨ ਕੁਝ ਗੱਲਾਂ ਹੈਗੀਆਂ ਜਿਹੜੀਆਂ ਨਹੀਂ ਵੀ ਹੋ ਸਕਦੀਆਂ ਨੇ, ਤੇ ਉਹਨਾਂ ਕਿਹਾ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ। ਜਿਹੜੀ ਤੁਸੀਂ ਵੀਹ ਤਰੀਕ ਦੀ ਹੜਤਾਲ ਸੀ, ਜਿਹੜੇ ਸਾਡੇ ਆੜ੍ਹਤੀ ਭਰਾਵਾਂ ਨੇ ਸਾ- ਸਾਡੇ ਸਮਰਥਨ ਦੇ ਵਿੱਚ ਕੀਤੀ ਹੋਈ ਸੀ, ਉਹ ਵਾਪਸ ਲਈਏ, ਤੇ ਬਾਕੀ ਜਿਹੜੀਆਂ ਮੰਗਾਂ ਨੇ ਉਹ ਕਹਿੰਦੇ ਕਿ ਜਦੋਂ ਚੋਣ ਜਾਬਤਾ ਖਤਮ ਹੋ ਜਾਊਗਾ ਉਸ ਤੋਂ ਬਾਅਦ ਲਾਗੂ ਕੀਤੀਆਂ ਜਾਣਗੀਆਂ, ਤੇ ਜਿਹੜੇ ਲੋਕ ਜਿਸ ਤਰ੍ਹਾਂ ਬੈਠੇ ਨੇ ਉਸ ਤਰ੍ਹਾਂ ਹੀ ਬੈਠੇ ਰਹਿਣ। ਆੜ੍ਹਤੀ ਭਰਾਵਾਂ ਦੀ ਸਪੋਰਟ ਤੇ ਦੇਖੋ ਬਹੁਤ ਜ਼ਰੂਰੀ ਸੀ ਸਾਨੂੰ, ਕਿਉਂਕਿ ਦੇਖੋ ਜਿਹੜੇ ਫੜੀਏ ਜਿਹੜੇ ਹੈਗੇ ਨੇ ਸਾਡੇ ਭਰਾ ਨੇ, ਰਿਟੇਲਰ ਨੇ, ਇਹਨਾਂ ਤੋਂ ਮਾਲ ਖਰੀਦਦੇ ਨੇ ਤੇ ਇਹਨਾਂ ਤੋਂ ਮਾਲ ਲੈ ਕੇ ਅੱਗੇ ਵੇਚਦੇ ਨੇ, ਤੇ ਜੇ ਕਿ ਕਿਤੇ ਫੜੀਏ ਨਹੀਂ ਬੈਠਣਗੇ ਤੇ ਆੜ੍ਹਤੀਆਂ ਦਾ ਮਾਲ ਵੀ ਨਹੀਂ ਵਿਕੂਗਾ।
ਬੱਲਾ ਸਬਜੀ ਮੰਡੀ ਵਿੱਚ ਫੜੀ ਦਾ ਕੰਮ ਕਰਨ ਵਾਲੇ ਲੋਕਾਂ ਨੂੰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸੇ ਤਹਿਤ ਹੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਇਹਨਾਂ ਨੂੰ ਸਮਰਥਨ ਦਿੱਤਾ ਗਿਆ ਸੀ ਤੇ ਵੀਹ ਮਾਰਚ ਨੂੰ ਹੜਤਾਲ ਦਾ ਫੈਸਲਾ ਕੀਤਾ ਗਿਆ ਸੀ ਕਿ ਇਹ ਹੜਤਾਲ ਅਣਮਿੱਥੇ ਸਮੇਂ ਲਈ ਕੀਤੀ ਜਾਵੇਗੀ। ਪਰ ਅੱਜ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਭਰੋਸਾ ਦਿੱਤਾ ਕਿ ਤੁਸੀਂ ਹੜਤਾਲ ਨਾ ਕਰੋ, ਜੋ ਵੀ ਤੁਹਾਡੀਆਂ ਮੰਗਾਂ ਹਨ ਉਹਨਾਂ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ। Amritsar Fastway khabarnama ਜੀ, ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।